ਬੇੜਾ ਬਹਿ ਜੇ ਇਹਨਾਂ ਲੋਕਾਂ ਦਾ। ਅੱਗੇ ਤਾਂ ਇਕੱਲਾ ਡੀਜ਼ਲ ਹੀ ਚੋਰੀ ਕਰਦੇ ਸੀ, ਆ ਹੁਣ ਨਵੀਂ ਭਾਜੀ ਪਾਉਣ ਲੱਗ ਪਏ ਜਿਹੜੀ ਉਹ। ਆਹ ਲਓ ਗਲਮਾ। ਹੁਣ ਪਲਾਸਟਿਕ ਦੀ ਟੈਂਕੀ ਆ, ਇਹ ਤੁਹਾਡਾ ਸਿਆਪਾ ਕਿੱਥੋਂ ਕਰੀਏ ਅਸੀਂ? ਹੁਣ ਇਹਨੂੰ ਕੀ ਵੈਲਡਿੰਗ ਕਰਾਈਏ ਦੱਸੋ? ਪਰ ਨਹੀਂ ਤੁਹਾਡਾ ਸਿਆਪਾ ਹੁੰਦਾ ਏ। ਆਹ ਕਰਤੂਤ ਨਾ ਕਰਿਆ ਕਰਿਓ, ਜਿਹੜਾ ਡੀਜ਼ਲ ਚੋਰੀ ਕਰਦੇ ਆ ਉਹ ਹੀ ਕਰੀ ਜਾਓ। ਆਹ ਨਵੀਂ ਭਾਜੀ ਨਾ ਪਾਓ, ਐਵੇਂ ਅੱਕਿਆ ਕੋਈ ਤੁਹਾਡੇ ਸਿਰ 'ਚ ਮਾਰੂਗਾ। ਆਹ ਖੜਕਾ ਆਇਆ ਜਦੋਂ ਆ ਇਹਨਾਂ ਨੇ ਪੱਟਿਆ ਤੇ ਮੈਂ ਰੌਲਾ ਪਾਇਆ ਤੇ ਨਵੀਂ ਸੀਗੀ ਉਹ ਨੋਵਾ ਗੱਡੀ, ਭਜਾ ਕੇ ਲੈ ਗਏ ਗਾਂਹ। ਕੀ ਕਰੂ ਬੰਦਾ ਹੁਣ? ਵੈਲਡਿੰਗ ਵਾਲਾ ਸਿਸਟਮ ਹੋਵੇ ਤੇ ਚੱਲ ਬੰਦਾ ਹੈ ਨਾ ਡੀਜ਼ਲ ਟੈਂਕੀ ਖਾਲੀ ਕਰਕੇ ਤੇ ਇਹਨੂੰ ਵੈਲਡਿੰਗ ਕਰਾ ਲਈਏ। ਵੈਲਡਿੰਗ ਵਾਲਾ ਤਾਂ ਹੈ ਨਹੀਂ। ਬਾਈ, ਨਾਸਿਕ ਤੋਂ ਲੈ ਕੇ ਸੰਗਮਨੇਰ ਘਾਟ ਤੱਕ ਇੰਨਾ ਇਹਨਾਂ ਲੋਕਾਂ ਨੇ ਕਹਿਰ ਵਰਤਾਇਆ ਨਾ ਵੀ ਰਾਤ ਨੂੰ ਸੁਸਤੀ ਪੈਂਦੇ ਆ, ਮਾੜੀ ਜਿਹੀ ਅੱਖ ਲਾਉਣ ਲੱਗੇ ਤਾਂ ਸੁਸਤੀ ਪੈਂਦੀ ਸੀ। ਤੇ ਮੈਂ ਕਿਹਾ 10 ਕੁ ਮਿੰਟ ਅੱਖ ਲਾ ਲਈਏ, ਓਨੇ 'ਚ ਹੀ ਆ ਗਏ ਭੂਤਰੇ ਸਾਹਣ ਵਾਂਗੂ, ਜਿਵੇਂ ਹਲਕਾ ਕੁੱਤਾ ਫਿਰਦਾ ਹੋਵੇ, ਉਹ ਕੰਮ ਆ। ਤੇ ਭਰਾਵੋ, ਨਾਸਿਕ ਪਾਰ ਕਰਕੇ ਜਿੰਨਾ ਚਿਰ ਸੰਗਮਨੇਰ ਘਾਟ ਚੜ੍ਹ ਨਹੀਂ ਜਾਂਦੇ ਨਾ, ਰਾਹ 'ਚ ਨਾ ਰੁਕਿਓ, ਨਹੀਂ ਤਾਂ ਬਹੁਤ ਠਿੱਠ ਹੋਣਾ ਪੈਂਦਾ। ਜਿਹੜਾ ਡੀਜ਼ਲ ਗਿਆ ਉਹ ਤਾਂ ਗਿਆ ਹੀ, ਆਹ ਜਿਹੜਾ ਗਲਮਾ ਪੁੱਟ ਦਿੰਦੇ ਆ, ਇਹਦਾ ਕੋਈ ਇਲਾਜ ਹੀ ਨਹੀਂ। ਨੋਵਾ ਗੱਡੀ ਆ ਨਵੀਂ। ਤੇ ਕਿਉਂ ਮੈਂ ਸ਼ੀਸ਼ੇ ਵਿੱਚ ਦੀ ਇੱਥੋਂ ਜਦੋਂ ਖੜਕਾ ਆ ਵੇਖਿਆ ਤੇ ਲਾਈਟ ਜਗਾਈ ਮੈਂ, ਤੇ ਮੈਂ ਸ਼ੱਕ ਆਵਾਜ਼ ਵੀ ਮਾਰੀ ਆ, ਤੇ ਉਦੋਂ ਹੀ ਮਾਰੀ ਸੈਲਫ, ਭਜਾ ਕੇ ਲੈ ਗਏ ਨੋਵਾ ਗੱਡੀ। ਵੇਖ, ਹੁਣ ਤਾਂ ਅਸੀਂ ਸਿਸਟਮ ਇਹ ਕੀਤਾ ਵੀ ਪੰਪ ਦੇ ਅੰਦਰ ਜੇ ਤਾਂ ਜਗ੍ਹਾ ਮਿਲਦੀ ਹੈ ਲਾਉਣ ਨੂੰ ਤਾਂ ਠੀਕ ਹੈ, ਨਹੀਂ ਤੇ ਰੁਕਣਾ ਹੀ ਨਹੀਂ।
ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Babbu Ghuman। ਆ ਸਾਡੇ ਭਰਾ ਦੇ ਨਾਲ ਕਾਂਡ ਹੋਇਆ ਜੀ ਸਿੰਨਰ, ਮਹਾਰਾਸ਼ਟਰ ਦੇ ਵਿੱਚ, ਨਾਸਿਕ ਬਾਈਪਾਸ ਦੇ ਉੱਤੇ। ਰਾਤ ਨੂੰ ਨੋਵਾ ਗੱਡੀ 'ਚ ਆਏ ਆ ਬੰਦੇ 2 ਵਜੇ, ਆ ਕੇ ਟੈਂਕੀ ਦਾ ਢੱਕਣ ਪੱਟ ਲਿਆ। ਪਹਿਲਾਂ ਤਾਂ ਅਗਲੇ ਕਹਿੰਦੇ ਵੀ ਲੋਹੇ ਦੀਆਂ ਟੈਂਕੀਆਂ ਨੇ ਯਾਰ, ਵੈਲਡਿੰਗ ਕਰਾ ਲਓ, ਲੌਕ ਨਵੇਂ ਲਵਾ ਲਓ। ਹੁਣ ਪਲਾਸਟਿਕ ਦੀਆਂ ਟੈਂਕੀਆਂ ਕੰਪਨੀਆਂ ਦਿੰਦੀਆਂ ਨੇ। ਪਲਾਸਟਿਕ ਦੀ ਟੈਂਕੀ ਦਾ ਢੱਕਣ ਪੱਟ ਲਿਆ, ਨਾ ਅਗਲਾ ਵੈਲਡਿੰਗ ਕਰਾ ਸਕਦਾ। ਟੈਂਕੀ ਨਵੀਂ ਲਵਾਉਣੀ ਪਊ। ਡੀਜ਼ਲ ਤਾਂ ਜਿਹੜਾ ਗਿਆ ਗਿਆ, ਨਾਲ ਟੈਂਕੀ ਘੱਟੋ ਘੱਟ 20-50 ਹਜ਼ਾਰ ਦੀ ਟੈਂਕੀ ਹੈ, ਨਵੀਂ ਟੈਂਕੀ ਲਵਾਉਣੀ ਪਏਗੀ। ਦੱਸੋ ਗੱਡੀਆਂ ਵਾਲੇ ਵਿਚਾਰੇ ਯਾਰ ਕੀ ਕਰਨ, ਕਿੰਨੇ ਯਾਰ ਪਰੇਸ਼ਾਨ ਆ ਯਾਰ।
ਧਿਆਨ ਰੱਖਿਆ ਕਰੋ ਜਿੰਨੇ ਵੀ ਸਾਡੇ ਭਰਾ ਨੇ, ਰਾਤ ਨੂੰ ਭਾਈ ਗੱਡੀ ਆਪਣੀ ਸੇਫ ਜਗ੍ਹਾ ਲਾਇਆ ਕਰੋ। ਅਸੀਂ ਕਹਿੰਦੇ ਹਾਂ ਪੰਪ 'ਤੇ ਅਸੀਂ ਗੱਡੀ ਸੇਫ ਹੈ, ਪਰ ਪੰਪ ਪੁੰਪ 'ਤੇ ਸਭ ਕੁਛ ਨਹੀਂ ਸੇਫ ਯਾਰ ਹੈਗਾ। ਹੋਟਲਾਂ 'ਤੇ ਗੱਡੀਆਂ ਲਾਇਆ ਕਰੋ, ਪੱਕੇ ਹੋਟਲਾਂ 'ਤੇ, ਜਿੱਥੇ ਚੌਂਕੀਦਾਰ ਹੋਵੇ। ਠੀਕ ਹੈ ਜੀ। ਡੀਜ਼ਲ ਬਹੁਤ ਮਹਿੰਗਾ, ਗੱਡੀਆਂ ਨੂੰ ਪਹਿਲਾਂ ਨਹੀਂ ਕੁਛ ਬਚ ਰਿਹਾ। ਇੰਨੇ ਪਰੇਸ਼ਾਨ ਆ ਯਾਰ ਵੀ ਦੱਸ ਹੀ ਨਹੀਂ ਸਕਦੇ ਯਾਰ। ਗੱਡੀ ਵਾਲੇ ਦਾ ਵਿਚਾਰੇ ਦਾ ਕੋਈ ਵਾਲੀ ਵਾਰਸ ਹੈ ਹੀ ਨਹੀਂ ਯਾਰ। ਨੁਕਸਾਨ 'ਤੇ ਨੁਕਸਾਨ, ਨੁਕਸਾਨ 'ਤੇ ਨੁਕਸਾਨ। ਗੱਡੀ ਦੇ ਤਾਂ ਅੱਜ ਕੱਲ੍ਹ ਜੇ 2000 ਰੁਪਈਆ ਵੀ, 2000 ਦਾ ਵੀ ਨੁਕਸਾਨ ਹੋ ਗਿਆ ਨਾ, ਉਹ ਵੀ ਨਹੀਂ ਨਾਲ ਰਲਦਾ ਹੈਗਾ। ਇਹ ਤਾਂ ਫਿਰ ਡੀਜ਼ਲ ਲਾ ਲਓ ਤੁਸੀਂ, 100 ਰੁਪਏ ਲੀਟਰ ਡੀਜ਼ਲ ਹੈ, 100 ਰੁਪਈਏ ਨੂੰ ਤੁਸੀਂ ਲਾ ਲਓ ਕਿੱਥੇ ਗੱਲ ਜਾਂਦੀ ਹੈ, ਹੈ ਨਾ? ਕਿੰਨਾ ਨੁਕਸਾਨ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।